ਠੀਕ ਹੋਵੋਗੇ ਜੀ ਸਾਰੇ? ਔਰ ਕਿਵੇਂ ਮਾਹੌਲ ਆ ਜੀ ਆਪਣਾ ਆਪਣਾ ਦੱਸੋ ਸਾਰੇ। ਸਾਡੇ ਤਾਂ ਠੀਕ ਆ ਇੱਧਰ ਨਾਭੇ। ਪਟਿਆਲੇ 'ਚ ਜ਼ਰੂਰ ਕਹਿੰਦੇ ਕਿਤੇ ਖੜਕਾ ਗੜਬੜ ਹੋਈ ਆ, ਪਰ ਵਿੱਚ ਨਾ ਕੁਛ ਲੋਕ ਗੱਲ ਨੂੰ ਸੀਰੀਅਸ ਨਹੀਂ ਲੈਂਦੇ। ਜਦੋਂ ਰਾਤ ਨੂੰ ਬਲੈਕ ਆਊਟ ਹੁੰਦਾ, ਲੋਕਾਂ ਦੇ ਕੈਮਰੇ ਔਨ ਹੁੰਦੇ ਨੇ, ਬਾਹਰ ਲਾਈਟਾਂ ਜਗਦੀਆਂ ਹੁੰਦੀਆਂ ਨੇ। ਕੋਈ ਇੱਦਾਂ ਚਾਹੀਦਾ ਕਿ ਸਖਤ ਐਕਸ਼ਨ ਹੋਣਾ ਚਾਹੀਦਾ ਜਿਹੜੇ ਲੋਕ ਲਾਪਰਵਾਹੀ ਕਰਦੇ ਨੇ। ਦੇਖੋ, ਜੰਗ ਲੱਗੀ ਵੀ ਆ, ਕੋਈ ਮਜ਼ਾਕ ਵਾਲੀ ਗੱਲ ਨਹੀਂ ਹੈਗੀ। ਕੁਛ ਪੜ੍ਹੇ ਲਿਖੇ, ਅਨਪੜ੍ਹ, ਸਿਆਣੇ ਜ਼ਿਆਦਾ ਲੋਕ ਇਸ ਗੱਲ ਨੂੰ ਸੀਰੀਅਸ ਨਹੀਂ ਲੈਂਦੇ। ਬਾਕੀ ਇਹ ਜੰਗਾਂ ਜੁੰਗਾਂ ਦੇ ਤਾਂ ਨੁਕਸਾਨ ਹੀ ਹੁੰਦੇ ਨੇ, ਫਾਇਦੇ ਤਾਂ ਹੁੰਦੇ ਨਹੀਂ ਹੈਗੇ। ਬੇਕਸੂਰ ਲੋਕ ਮਰਦੇ ਨੇ। ਫੌਜੀ ਜਵਾਨ ਸ਼ਹੀਦ ਹੁੰਦੇ ਨੇ, ਚਾਹੇ ਉਹ ਕਿਸੇ ਦੇਸ਼ ਦੇ ਹੋਣ। ਹੁਣ ਆਪਣੇ ਦੇਖੋ, ਇੱਕ ਹਰਿਆਣੇ ਦਾ ਨੌਜਵਾਨ ਮੁੰਡਾ ਸ਼ਹੀਦ ਹੋਇਆ। ਇਹ ਸਾਰੀ ਰਾਜਨੀਤੀ ਦੀ ਖੇਡ ਆ। ਜਿਹੜੇ ਲੀਡਰ ਨੇ ਨਾ, ਜਿੰਨੇ ਵੀ ਕਿਸੇ ਵੀ ਮੁਲਕ ਦੇ ਲੀਡਰ ਨੇ, ਲੜਾਈ 'ਚ ਜਦੋਂ ਜੰਗ ਲੱਗਦੀ ਆ, ਉਹ ਲੀਡਰ ਅੱਗੇ ਹੋਣੇ ਚਾਹੀਦੇ ਨੇ ਕਿ ਚਲੋ ਪਹਿਲਾਂ ਮੂਹਰੇ ਹੋ ਕੇ ਟ੍ਰੇਨਿੰਗ ਲੈ ਕੇ ਲੀਡਰ ਅੱਗੇ ਗੋਲੀ ਚਲਾਉਣ, ਪਿੱਛੇ ਜਾਵੇ ਫੌਜ। ਕਦੇ ਲੜਾਈ ਨਹੀਂ ਲੱਗਦੀ ਫਿਰ, ਕਦੇ ਵੀ ਨਹੀਂ ਲੜਾਈ ਲੱਗਣੀ। ਜਿਹੜੇ ਮੁਲਕ ਦੇ ਲੀਡਰ ਨੇ ਨਾ, ਆਗੂ ਨੇ, ਜੇ ਉਹਨਾਂ ਨੂੰ ਮੂਹਰੇ ਲਾਇਆ ਜਾਵੇ ਨਾ, ਜੇ ਉਹ ਮੂਹਰੇ ਹੋਣ ਤਾਂ ਲੜਾਈ ਕਦੇ ਵੀ ਨਹੀਂ ਲੱਗਦੀ। ਇਹ ਲੜਾਈ ਤਾਂ ਲੱਗਦੀ ਆ ਜਦੋਂ ਲੋਕਾਂ ਦੇ ਜਵਾਨ ਧੀ ਪੁੱਤ ਮਰਦੇ ਨੇ, ਚਾਹੇ ਉਹ ਫੌਜ 'ਚ ਹੋਣ, ਚਾਹੇ ਆਮ ਪਬਲਿਕ ਹੋਵੇ। ਨਾ ਕੋਈ ਲੀਡਰ ਮਰਦਾ, ਨਾ ਕਿਸੇ ਲੀਡਰ ਦਾ ਬੱਚਾ ਮਰਦਾ। ਉਹ ਤਾਂ ਸੇਫ ਨੇ ਸਾਰੇ ਆਪਣੇ ਆਪਣੇ ਟਿਕਾਣਿਆਂ 'ਤੇ। ਮਰਨਾ ਕਿਹਨੇ? ਪਬਲਿਕ ਨੇ, ਆਮ ਜਨਤਾ ਨੇ। ਮਹਿੰਗਾਈ ਹੋ ਜਾਣੀ ਆ, ਉਹ ਮਹਿੰਗਾਈ ਦਾ ਅਸਰ ਕਿਹਦੇ 'ਤੇ? ਆਮ ਜਨਤਾ 'ਤੇ। ਮਹਿੰਗਾਈ ਦਾ ਹੋਰ ਕਿਸੇ ਲੀਡਰ 'ਤੇ ਕੋਈ ਅਸਰ ਨਹੀਂ। ਜਿਹੜੀ ਹੁਣ ਮਹਿੰਗਾਈ ਹੋਣੀ ਆ ਜੰਗ ਕਾਰਨ, ਉਹਦਾ ਅਸਰ ਵੀ ਤਾਂ ਆਮ ਜਨਤਾ 'ਤੇ ਪੈਣਾ। 10 ਵਾਲੀ ਚੀਜ਼ 100 'ਚ ਮਿਲਣੀ ਆ, 100 ਵਾਲੀ 1000 'ਚ, ਫਿਰ ਬਲੈਕ 'ਚ। ਅੱਛਾ ਜੀ, ਜਿਹੜੇ ਲੋਕ ਮਰਨੇ ਨੇ ਬੇਕਸੂਰ, ਉਹ ਪਤਾ ਹੀ ਨਹੀਂ ਕਿੰਨੀ ਕੁ ਦੁਨੀਆ ਨਾਲ ਕੀ ਕੁਛ ਹੋਣਾ ਹਲੇ।
ਵੀ ਜਿੱਦਾਂ ਪੁਰਾਣੇ ਜ਼ਮਾਨਿਆਂ ਦੇ ਵਿੱਚ ਨਾ ਰਾਜੇ ਮਹਾਰਾਜੇ ਅੱਗੇ ਲੱਗਦੇ ਹੁੰਦੇ ਸੀਗੇ ਫੌਜ ਦੇ, ਜਦੋਂ ਉਹਨਾਂ ਦੀ ਲੜਾਈ ਹੁੰਦੀ ਸੀ ਇੱਕ ਦੂਜੇ ਰਾਜੇ ਨਾਲ ਨਾ, ਤਾਂ ਉਹ ਜਿਹੜੇ ਰਾਜੇ ਹੁੰਦੇ ਸੀ ਉਹ ਅੱਗੇ ਜਾਂਦੇ ਹੁੰਦੇ ਸੀਗੇ ਲੱਗ ਕੇ। ਰਾਜੇ ਅੱਗੇ ਲੱਗਦੇ ਸੀਗੇ, ਪਿੱਛੇ ਉਹਨਾਂ ਦੇ ਸੈਨਾਪਤੀ, ਫਿਰ ਪਿੱਛੇ ਫੌਜ, ਫਿਰ ਲੜਾਈ ਹੁੰਦੀ ਸੀ। ਅੱਜ ਆਪਣੇ ਸਿਸਟਮ ਉਲਟ ਆ। ਆਪਣੇ ਰਾਜੇ ਨੇ ਜਿਹੜੇ ਕਿਸੇ ਵੀ ਮੁਲਕ ਦੇ ਹੋਣ, ਉਹ ਬੈਠੇ ਨੇ ਆਰਾਮ ਨਾਲ ਆਪਣੇ ਮਹਿਲਾਂ 'ਚ, ਅਤੇ ਫੌਜ ਨੂੰ ਔਡਰ ਹੋ ਜਾਂਦਾ ਕਿ ਚਲੋ ਜੀ, ਜਾ ਕੇ ਲੜਾਈ ਕਰੋ। ਮਰਦੇ ਨੇ ਲੋਕਾਂ ਦੇ ਧੀ ਪੁੱਤ। ਇਹ ਲੀਡਰਾਂ ਦਾ ਕਿਸੇ ਦਾ ਵੀ ਕੁਛ ਨਹੀਂ ਜਾਂਦਾ, ਚਾਹੇ ਉਹ ਕਿਸੇ ਮੁਲਕ ਦੇ ਹੋਣ। ਜੇ ਹੁਣ ਪਾਕਿਸਤਾਨ ਵਾਲੇ ਲੀਡਰ ਨੇ ਜਿਹੜੇ, ਉਹਨਾਂ ਨੂੰ ਮੂਹਰੇ ਲੱਗਣਾ ਪਵੇ ਕਿ ਚਲੋ ਭਾਈ ਮੂਹਰੇ ਲੱਗੋ, ਕਰੋ ਇੰਡੀਆ ਦੀ ਫੌਜ ਦਾ ਮੁਕਾਬਲਾ, ਤਾਂ ਉੱਥੇ ਕਦੇ ਵੀ ਅੱਤਵਾਦ ਨਹੀਂ ਪਣਪਦਾ। ਉੱਥੇ ਅੱਤਵਾਦ ਵੀ ਤਾਂ ਹੀ ਆ, ਉਹਨਾਂ ਨੂੰ ਪਤਾ ਕਿ ਲੋਕਾਂ ਦੇ ਧੀ ਪੁੱਤ ਏ ਮਰਨੇ ਨੇ, ਕਿਹੜਾ ਸਾਡਾ ਮਰਨਾ ਕਿਸੇ ਦਾ। ਇਸ ਲਈ ਇਹ ਸਾਰਾ ਨੁਕਸਾਨ ਤਾਂ ਆਮ ਜਨਤਾ ਦਾ ਹੀ ਆ, ਕਿਸੇ ਲੀਡਰ ਦਾ ਕੁਛ ਨਹੀਂ ਜਾਂਦਾ, ਕਿਸੇ ਸਰਕਾਰ ਦਾ ਬਾਈ ਕੁਛ ਨਹੀਂ ਜਾਂਦਾ। ਹੋਰ ਦੱਸੋ, ਕਿਵੇਂ ਦਾ ਮਾਹੌਲ ਆ ਬਾਈ? ਲਿਖੋ ਮਾੜਾ ਜਿਹਾ। ਪਟਿਆਲੇ ਕਹਿੰਦੇ ਨੇ ਕਿ ਕੋਈ ਖੜਕਾ ਹੋਇਆ, ਕਾਫੀ ਵੱਡਾ ਧਮਾਕਾ ਹੋਇਆ ਪਟਿਆਲੇ ਕੋਲ, ਅੰਬਾਲੇ ਵਾਲੀ ਸਾਈਡ। ਅੰਬਾਲਾ ਕਿਉਂਕਿ ਕੈਂਟ ਆ ਨਾ, ਮਿਲਟਰੀ ਆ ਉੱਥੇ। ਜਿੱਥੇ ਜਿੱਥੇ ਵੀ ਫੌਜ ਦੇ ਜ਼ਿਆਦਾ ਉਹ ਨੇ ਨਾ, ਕੈਂਪ ਨੇ, ਜਿੱਥੇ ਫੌਜ ਆ, ਉਹ ਜਗ੍ਹਾ 'ਤੇ ਜ਼ਿਆਦਾ ਖਤਰਾ। ਬਾਕੀ ਵਾਹਿਗੁਰੂ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਰਨ ਕਿਰਪਾ, ਕਾਹਨੂੰ ਇਹ ਲੜਾਈ ਲੜੂਈ ਲੱਗੇ ਭਾਈ, ਹਟ ਜਾਵੇ ਕਿ ਨਹੀਂ ਬਈ? ਹੋਰ ਬਈ ਦਿਲਪ੍ਰੀਤ ਸੰਧੂ, ਠੀਕ ਠਾਕ ਬਈ? ਬਾਈ ਜਜ਼ਬਾਤ ਤਾਂ ਕੰਟਰੋਲ 'ਚ ਨੇ ਦਿਲਪ੍ਰੀਤ ਵੀਰੇ। ਦੋ ਭਤੀਜੇ ਨੇ ਯਾਰ ਹੈ ਨਾ, ਉਹ ਫੌਜ 'ਚ ਨੇ ਹੈ ਨਾ, ਦਿਲ ਤਾਂ ਡਰਦਾ ਹੀ ਆ। ਇੱਕ ਦਾ ਹੁਣ ਵਿਆਹ ਹੋਇਆ ਪਿੱਛੇ ਜਿਹੇ, ਡਰ ਤਾਂ ਤੁਹਾਨੂੰ ਪਤਾ ਹੀ ਆ, ਹਰੇਕ ਨੂੰ ਹੁੰਦਾ ਹੀ ਆ ਹੈ ਨਾ। ਵੀ ਇਹ ਸਾਲੀਆਂ ਕਾਲੀਆਂ ਭੇਡਾਂ ਜਿਹੜੇ ਲੀਡਰ ਨੇ, ਇਹਨਾਂ ਦੀ ਰਾਜਨੀਤੀ ਦੀ ਭੇਟ ਆਪਣੇ ਧੀ ਪੁੱਤ ਚੜ੍ਹਦੇ ਨੇ। ਗੱਲ ਤਾਂ ਇਹ ਆ, ਇਹ ਗੰਦੀ ਰਾਜਨੀਤੀ ਦੀ ਭੇਟ ਆਪਣੇ ਧੀ ਪੁੱਤ ਚੜ੍ਹਦੇ ਨੇ। ਇਸ ਲਈ ਭਰਾ ਜਜ਼ਬਾਤ ਵੀ ਭੜਕਣੇ, ਕੀ ਕਰੀਏ, ਜਾਂ ਭੜਕ ਜਾਂਦੇ ਨੇ। ਇਹ ਹਮਲਾ ਹੁਣੇ ਹੋਣਾ ਸੀ ਇੱਧਰ ਬਿਹਾਰ 'ਚ ਇਲੈਕਸ਼ਨ ਆ ਹੈ ਨਾ, ਤਾਂ ਆਹ ਅੱਤਵਾਦੀ ਹਮਲਾ ਹੋ ਗਿਆ। ਇਹ ਜਦੋਂ ਵੀ ਕਿਤੇ ਇਲੈਕਸ਼ਨ ਹੁੰਦੀ ਹੈ, ਇਹ ਅੱਤਵਾਦੀ ਹਮਲਾ ਉਦੋਂ ਹੀ ਕਿਉਂ ਹੁੰਦਾ? ਪਾਕਿਸਤਾਨ ਨਾਲ ਲੜਾਈ ਉਦੋਂ ਹੀ ਲੱਗਦੀ ਹੈ ਜਦੋਂ ਵੀ ਆਪਣੇ ਮੁਲਕ 'ਚ, ਇੰਡੀਆ 'ਚ ਲੜਾਈ ਹੋਣੀ ਆ, ਤਾਂ ਕਿਸੇ ਨਾ ਕਿਸੇ ਪਾਸੇ ਇਲੈਕਸ਼ਨ ਹੋਣੀ ਆ। ਦੇਖ ਲਓ ਵੀ ਇਹ ਮੰਨ ਲਓ ਕੋਈ ਨਾ ਕੋਈ ਤਾਂ ਤਾਰ ਜੁੜਦੀ ਆ ਫਿਰ। ਹੁਣ ਉੱਧਰਲਾ ਪਾਕਿਸਤਾਨ ਵਾਲਾ ਜਿਹੜਾ ਗੈਂਗਸਟਰ ਆ, ਉਹ ਆਡੀਓ ਵੀਡੀਓ ਪਾ ਰਿਹਾ ਹੈ ਨਾ, ਉਹਦੇ 'ਤੇ ਸਭ ਚੁੱਪ ਨੇ। ਭੱਟੀ ਵਾਲੀ 'ਤੇ, ਸ਼ਹਿਜ਼ਾਦ ਭੱਟੀ ਵਾਲੀ 'ਤੇ ਸਭ ਮੀਡੀਆ ਚੁੱਪ ਆ। ਉੱਧਰ ਨਹੀਂ ਕੋਈ ਬੋਲਦਾ ਹੈਗਾ ਵੀ ਕਿਵੇਂ ਹੋਇਆ ਉਹ ਸਾਰਾ ਮਸਲਾ ਹੈ ਨਾ, ਮੂਸੇ ਵਾਲੇ ਬਾਰੇ ਕਿਵੇਂ ਹੋਇਆ, ਦੱਸੇ ਕੋਈ ਨਾ, ਸਭ ਚੁੱਪ ਭਰਾਵੋ। ਆਪਾਂ ਲੋਕ ਵੀ ਜੁੱਤੀਆਂ ਦੇ ਪੀਰ ਹਾਂ, ਡੰਡੇ ਦੇ ਪੀਰ ਹਾਂ ਆਪਾਂ ਖੁਦ ਲੋਕ। ਚੰਗੇ ਬੰਦਿਆਂ ਨੂੰ ਆਪਾਂ ਵੀ ਨਹੀਂ ਚੁਣਦੇ ਹੈਗੇ, ਮਾੜੇ ਲੀਡਰ। 70 ਸਾਲ ਹੋ ਗਏ ਆਪਾਂ ਨੂੰ ਚੁਣਦਿਆਂ ਨੂੰ, ਕੋਈ ਹੋਰ ਤਾਂ ਬਾਹਰੋਂ ਆਉਂਦਾ ਨਹੀਂ ਚੁਣਨ, ਆਪਾਂ ਲੋਕ ਹੀ ਚੁਣਦੇ ਹਾਂ ਉਹਨਾਂ ਨੂੰ ਵੀ। ਆਪਾਂ ਕਹਿ ਦਿੰਦੇ ਹਾਂ ਕਿ ਬਾਹਰਲੇ ਮੁਲਕਾਂ 'ਚ ਸਿਸਟਮ ਬੜਾ ਵਧੀਆ। ਬਾਈ, ਉੱਧਰ ਲੋਕ ਆਪ ਸਮਝਦਾਰ ਨੇ, ਉਹਨਾਂ ਨੇ ਸਰਕਾਰਾਂ ਨੇ, ਜਿਹੜੇ ਲੀਡਰ ਨੇ, ਉਹ ਲੋਟ ਕਰੇ ਵੇ ਨੇ ਅਗਲਿਆਂ ਨੇ। ਉੱਧਰਲੇ ਲੀਡਰ ਤਾਂ ਸੈੱਟ ਨੇ, ਤਾਂ ਉਹ ਇਮਾਨਦਾਰ ਨੇ, ਉਹਨਾਂ ਨੂੰ ਪਤਾ ਵੀ ਇਹ ਲੋਕਾਂ 'ਚ ਏਕਾ, ਇਹ ਭੇਡਾਂ ਨਹੀਂ ਹੈਗੀਆਂ। ਗੋਰੇ ਨੇ ਜਿਹੜੇ ਨਾ, ਉਹ ਭੇਡਾਂ ਨਹੀਂ, ਆਪਾਂ ਭੇਡਾਂ ਬਈ। ਉਹ ਤਾਂ ਜਿਹੜਾ ਲੀਡਰ ਮੰਨ ਲਓ ਕੋਈ ਖਰਾਬੀ ਕਰਦਾ, ਅਗਲੇ ਚੱਕ ਕੇ ਕੂੜੇ ਦੇ ਢੇਰ 'ਚ ਸੁੱਟ ਦਿੰਦੇ ਨੇ। ਇੱਕ ਆ ਆਪਣੇ ਇੱਥੇ ਕੀ ਸਿਸਟਮ ਆ, ਕੋਈ ਲੀਡਰ ਆ ਗਿਆ, ਆਪਾਂ ਉਹਨੂੰ ਸਵਾਲ ਪੁੱਛ ਲਓ, ਜਿਹੜੇ ਪਿੰਡ ਦੇ ਕੁਛ ਕੌਲੀਆਂ, ਕੜਛੀਆਂ, ਚਮਚੇ ਹੋਣਗੇ, ਉਹ ਤੁਹਾਨੂੰ ਚੁੱਪ ਕਰਾਉਣਗੇ ਵੀ ਨਾ, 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 ਇਹ ਲੀਡਰ ਨੂੰ ਸਵਾਲ ਨਾ ਪੁੱਛੋ, ਇਹ ਤਾਂ ਸਾਡਾ ਲੀਡਰ ਆ। ਉਹ ਯਾਰ, ਤੁਹਾਡਾ ਲੀਡਰ ਆ, ਤੁਹਾਡੇ ਘਰੇ ਦਾਣੇ ਤਾਂ ਨਹੀਂ ਸਿੱਟ ਕੇ ਜਾਂਦਾ ਜੇ ਤੁਹਾਡੇ ਨਾਲ ਹੱਸ ਪਿਆ, ਖੇਡ ਲਿਆ। ਉਹ ਜਿਹੜੇ ਵਾਅਦੇ ਕਰਕੇ ਆਇਆ, ਉਹ ਪੁੱਛੋ, ਉਹ ਪੁੱਛਣ ਨਹੀਂ ਦੇਣੇ। ਉਸੇ ਦਾ ਨਤੀਜਾ ਵੀ ਅੱਜ ਆਪਾਂ ਕਿਹਨਾਂ ਹਾਲਾਤਾਂ ਤੱਕ ਪਹੁੰਚੇ ਵੇ ਹਾਂ। ਜਿਹੜੇ ਦੇਸ਼ ਆਪਣੇ ਨਾਲੋਂ ਬਾਅਦ 'ਚ ਆਜ਼ਾਦ ਹੋਏ, ਅੱਜ ਉਹ ਮੁਲਕ ਤਰੱਕੀ ਕਰ ਗਏ, ਜਿੱਥੇ ਪਾਣੀ ਤੱਕ ਨਹੀਂ ਹੈਗਾ। ਦੁਬਈ ਦੇਖ ਲਓ, ਹੈ ਨਾ, ਕੁਵੈਤ, ਇਰਾਨ, ਆਹ ਮੁਲਕਾਂ 'ਚ ਦੇਖ ਲਓ, ਜਿਹੜੇ ਮੁਲਕਾਂ 'ਚ ਸਿਰਫ ਪੈਟਰੋਲ ਆ ਧਰਤੀ 'ਤੇ, ਨਾ ਪਾਣੀ ਨਾ ਅਨਾਜ। ਆਪਣੀ ਏਡੀ ਤਕੜੀ ਧਰਤੀ ਆ, ਹੈ ਨਾ, ਇੰਡੀਆ ਦੀ। ਆਪਾਂ ਲੋਕ ਜਿਹੜੇ ਰਾਜਨੀਤੀ ਦੀ ਭੇਟ ਚੜ੍ਹੇ ਵੇ ਆ, ਲੀਡਰਾਂ ਦੀਆਂ ਭੇਡਾਂ ਬਣੇ ਵੇ ਆ ਆਪਾਂ। ਅੱਜ ਦੇਖ ਲਓ ਬਾਰਡਰਾਂ ਦੇ ਕੀ ਹਾਲਾਤ ਆ, ਉਹਨਾਂ ਨੂੰ ਪੁੱਛ ਕੇ ਦੇਖੋ। ਜਿਹੜੇ ਲੋਕ ਬਾਰਡਰ 'ਤੇ ਰਹਿੰਦੇ ਨੇ ਵਿਚਾਰੇ, ਉਹਨਾਂ ਨੂੰ ਪੁੱਛੋ, ਜਿਨ੍ਹਾਂ ਨੂੰ ਆਪਣਾ ਘਰ ਬਾਰ ਛੱਡ ਕੇ ਜਾਣਾ ਪੈਂਦਾ, ਉਹਨਾਂ ਨੂੰ ਪਤਾ ਵੀ ਜੰਗ ਕੀ ਚੀਜ਼ ਆ।
ਆਪਾਂ ਤਾਂ ਇੱਥੇ ਲੋਕ ਸਵਾਦ ਲੈਂਦੇ ਹਾਂ ਵੀ ਆਹ ਜੰਗ ਲੱਗੀ ਆ, ਜੰਗ ਲੱਗੀ ਆ। ਜੰਗ ਦਾ ਉਹਨਾਂ ਨੂੰ ਪੁੱਛੋ ਜਿਨ੍ਹਾਂ ਦੇ ਧੀ ਪੁੱਤ ਫੌਜ 'ਚ ਨੇ, ਮੌਤ ਦੇ ਮੂੰਹ 'ਚ ਨੇ ਉੱਥੇ। ਇਹ ਲੜਾਈ ਸਿਰਫ ਹੈ ਤਾਂ ਇੱਕ ਰਾਜਨੀਤਿਕ ਸਵਾਰਥ ਲਈ ਆ, ਹੋਰ ਕੁਛ ਨਹੀਂ ਇਹ 'ਚ ਕੱਢਣ ਪਾਉਣ ਨੂੰ, ਹੈ ਨਾ। ਇੱਕ ਸਿਰਫ ਆਪਣਾ ਰਾਜਨੀਤਿਕ ਸਵਾਰਥ ਪੂਰਾ ਕਰਨ ਲਈ ਇਹ ਜੰਗ ਲੱਗੀ ਵੀ ਆ, ਕਾਰਪੋਰੇਟ ਘਰਾਣਿਆਂ ਨੂੰ ਫਾਇਦਾ ਪਹੁੰਚਾਉਣ ਲਈ। ਕਾਰਪੋਰੇਟ ਘਰਾਣਿਆਂ ਨੂੰ ਫਾਇਦਾ ਵੀ ਕਿਵੇਂ ਪਹੁੰਚਣਾ? ਦੇਖੋ ਹੁਣ ਜਾਂ ਮਹਿੰਗਾਈ ਹੋਣੀ ਆ, ਉਹਦਾ ਕਿਸਾਨਾਂ ਨੂੰ ਤਾਂ ਕੋਈ ਫਾਇਦਾ ਨਹੀਂ ਹੋਣਾ। ਸਾਰਾ ਜਿਹੜਾ ਉਹ ਪ੍ਰੋਫਿਟ ਆ, ਸਾਰਾ ਕਾਰਪੋਰੇਟ ਘਰਾਣਿਆਂ ਕੋਲ ਜਾਣਾ ਜੰਗ ਦੇ ਥਰੂ, ਮਹਿੰਗਾਈ ਹੋ ਕੇ। ਇਸ ਲਈ ਆਪਾਂ ਲੋਕਾਂ ਨੂੰ ਇਹ ਸਿਆਣੇ ਹੋਣਾ ਪੈਣਾ ਅੱਗੇ ਨੂੰ। ਆਹ ਜਿਹੜੇ ਲੀਡਰ ਨੇ ਨਾ, ਲੀਡਰਾਂ ਦਾ ਜਿਹੜੇ ਪੁਰਾਣੇ ਬਈ, ਇਹਨਾਂ ਦਾ ਬੋਰੀ ਬਿਸਤਰਾ ਗੋਲ ਕਰਕੇ ਇਹਨਾਂ ਤੋਂ ਖਹਿੜਾ ਛਡਾਓ, ਚਮਚਾਗਿਰੀਆਂ ਛੱਡੋ, ਆਪਣੇ ਮੁਲਕ ਦੇਸ਼ ਨਾਲ ਪਿਆਰ ਕਰੋ ਯਾਰ। ਆਪਾਂ ਨੂੰ ਅੱਜ ਤਾਂ ਆਪਣੇ ਦੇਸ਼ ਨਾਲ ਪਿਆਰ ਹੈ ਨਾ, ਵੀ ਹਿੰਦੁਸਤਾਨ ਜਿੰਦਾਬਾਦ, ਭਾਰਤ ਜਿੰਦਾਬਾਦ, ਪੰਜਾਬ ਜਿੰਦਾਬਾਦ। ਜਦੋਂ ਆਪਾਂ ਇੱਥੇ ਕਾਨੂੰਨ ਤੋੜਦੇ ਹਾਂ, ਕੋਈ ਸਿਸਟਮ ਨੂੰ ਖਰਾਬ ਕਰਦੇ ਹਾਂ, ਉਦੋਂ ਆਪਣਾ ਆਪਣੇ ਮੁਲਕ ਨਾਲ ਪਿਆਰ ਕਿਉਂ ਨਹੀਂ ਜਾਗਦਾ? ਜਦੋਂ ਇੱਕ ਕਾਨੂੰਨ ਬਣਿਆ ਵਾ ਵੀ ਤੁਸੀਂ ਬੈਲਟ ਲਾ ਕੇ ਗੱਡੀ ਚਲਾਉਣੀ ਆ, ਆਪਾਂ ਬੈਲਟ ਲਾ ਕੇ ਗੱਡੀ ਨਹੀਂ ਚਲਾਉਂਦੇ, ਹੈਲਮਟ ਪਾ ਕੇ ਆਪਾਂ ਮੋਟਰਸਾਈਕਲ ਨਹੀਂ ਚਲਾਉਂਦੇ, ਕੋਈ ਵੀ ਕਾਨੂੰਨ ਫੋਲੋ ਨਹੀਂ ਕਰਦੇ ਆਪਾਂ, ਉਦੋਂ ਆਪਾਂ ਨੂੰ ਆਪਣੇ ਮੁਲਕ ਨਾਲ ਪਿਆਰ ਨਹੀਂ ਹੁੰਦਾ। ਅੱਜ ਜਦੋਂ ਬਾਰਡਰਾਂ 'ਤੇ ਮਾਵਾਂ ਦੇ ਪੁੱਤ, ਭੈਣਾਂ ਦੇ ਭਰਾ ਅਤੇ ਘਰ ਵਾਲੀਆਂ ਦੇ ਪਤੀ ਸ਼ਹੀਦ ਹੋਣ ਲਈ ਖੜ੍ਹੇ ਨੇ, ਅੱਜ ਆਪਾਂ ਨੂੰ ਦੇਸ਼ ਨਾਲ ਪਿਆਰ ਹੋ ਗਿਆ। ਇਹ ਬਨਾਉਟੀ ਆਪਣਾ ਵੀ ਲੋਕਾਂ ਦਾ ਬਨਾਉਟੀ ਪਿਆਰ ਆ, ਕੋਈ ਆਪਾਂ ਦਿਲੋਂ ਪਿਆਰ ਨਹੀਂ ਕਰਦੇ ਮੁਲਕ ਨੂੰ। ਜੇ ਆਪਾਂ ਮੁਲਕ ਨੂੰ ਦਿਲੋਂ ਪਿਆਰ ਕਰਦੇ ਹੋਈਏ ਤਾਂ ਆਪਾਂ ਆਪਣੇ ਮੁਲਕ ਨੂੰ ਸਾਫ਼ ਸੁਥਰਾ ਅਤੇ ਸੋਹਣਾ ਰੱਖੀਏ, ਉਹਦੇ ਹਰੇਕ ਕਾਨੂੰਨ ਨੂੰ ਫੋਲੋ ਕਰੀਏ। ਪਰ ਕਰਦੇ ਨਹੀਂ ਆਪਾਂ ਲੋਕ, ਬੇਈਮਾਨਾ ਆਪਣੇ ਲੋਕਾਂ ਦੇ ਨਾ ਅੰਦਰ। ਹੁਣ ਤਾਂ ਬਸ ਅਰਦਾਸ ਕਰੋ ਵਾਹਿਗੁਰੂ ਸੱਚੇ ਪਾਤਸ਼ਾਹ ਅੱਗੇ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਅੱਗੇ ਵੀ ਮਹਾਰਾਜ ਸੱਚੇ ਪਾਤਸ਼ਾਹ ਜੀ ਸੁੱਖ ਸ਼ਾਂਤੀ, ਸਰਬੱਤ ਦਾ ਭਲਾ, ਕਿਸੇ ਦਾ ਕੋਈ ਵੀ ਨੁਕਸਾਨ ਨਾ ਹੋਵੇ ਯਾਰ, ਕਿਸੇ ਵੀ ਤਰ੍ਹਾਂ ਦਾ, ਕਿਸੇ ਦੇ ਕਿਸੇ ਜੀਅ ਦਾ, ਕਿਸੇ ਪਸ਼ੂ ਪੰਛੀ ਦਾ, ਇਸ ਲੜਾਈ ਕਾਰਨ ਕਿਸੇ ਦਾ ਵੀ ਨੁਕਸਾਨ ਨਹੀਂ ਹੋਣਾ ਚਾਹੀਦਾ। ਵਾਹਿਗੁਰੂ ਅੱਗੇ ਅਰਦਾਸ ਕਰੋ, ਭਲਾ ਹੋਵੇ, ਪਰਮਾਤਮਾ ਸੁੱਖ ਰੱਖੇ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ, ਜੇ ਕੋਈ ਗੱਲ ਗਲਤ ਜਾਂ ਕੁਛ ਤੁਹਾਨੂੰ ਬੁਰੀ ਲੱਗੀ ਹੋਵੇ ਤਾਂ ਉਹਦੇ ਲਈ ਮਾਫੀ, ਠੀਕ ਆ। ਥੋੜ੍ਹੇ ਜਿਹੇ ਜਜ਼ਬਾਤ ਭੜਕ ਜਾਂਦੇ ਨੇ ਯਾਰ, ਕੀ ਕਰੀਏ, ਹੈ ਨਾ। ਜਦੋਂ ਬੇਕਸੂਰ ਬੇ ਨੌਜਵਾਨ ਆਪਣੇ ਧੀਆਂ ਪੁੱਤਾਂ ਨੂੰ, ਹੈ ਨਾ, ਪੁੱਤ ਭਤੀਜਿਆਂ ਨੂੰ ਜੰਗ ਦੀ ਅੱਗ 'ਚ ਝੋਕਦੇ ਦੇਖਦੇ ਆ ਨਾ ਲੀਡਰਾਂ ਨੂੰ ਨਾ, ਫਿਰ ਮਨ ਦੁਖੀ ਹੁੰਦਾ ਯਾਰ। ਵੀ ਦੇਖੋ ਨਾ ਤਾਂ ਆਪਾਂ ਨੂੰ ਦੱਸੋ ਕੀ ਕਿਸੇ ਨਾਲ ਦੁਸ਼ਮਣੀ ਆ, ਆਪਣੀ ਤਾਂ ਕੋਈ ਦੁਸ਼ਮਣੀ ਨਹੀਂ, ਆਪਣਾ ਕੋਈ ਫਾਇਦਾ ਨਹੀਂ।
ਜਾਂ ਆਪਣਾ ਕੋਈ ਫਾਇਦਾ ਹੋਣਾ ਲੜਾਈ ਨਾਲ, ਆਪਣਾ ਕੋਈ ਨੁਕਸਾਨ ਨਹੀਂ ਹੋਣਾ। ਆਪਣੇ ਤਾਂ ਬੱਚੇ ਨੇ ਜਿਹੜੇ, ਕਿਸੇ ਦਾ ਭਤੀਜਾ, ਕਿਸੇ ਦਾ ਭਾਣਜਾ, ਕਿਸੇ ਦਾ ਪੁੱਤ, ਹੈ ਨਾ, ਉਹ ਉੱਥੇ ਮੌਤ ਦੇ ਮੂੰਹ 'ਚ ਨੇ ਯਾਰ, ਸਿਰਫ ਇੱਕ ਗੰਦੀ ਰਾਜਨੀਤੀ ਕਾਰਨ। ਹੋਰ ਕੋਈ ਮਕਸਦ ਨਹੀਂ ਹੈਗਾ, ਸਿਰਫ ਇੱਕ ਰਾਜਨੀਤੀ ਆ। ਹੁਣ ਇਹ ਜਿਹੜੀ ਲੜਾਈ ਆ ਨਾ, ਲੜਾਈ ਸਿਰਫ ਇੱਕ ਰਾਜਨੀਤਿਕ ਲਾਹਾ ਲੈਣ ਤੱਕ ਰਹਿ ਗਿਆ ਕੰਮ, ਵੀ ਇਹ ਲੜਾਈ ਨਾਲ ਰਾਜਨੀਤਿਕ ਲਾਹਾ ਲਓ ਕਿਸੇ ਵੀ ਤਰ੍ਹਾਂ ਦਾ, ਹੋਰ ਕੁਛ ਨਹੀਂ ਹੈਗਾ ਇਹ 'ਚ ਕੱਢਣ ਪਾਉਣ ਨੂੰ। ਹੋਰ ਜੀ ਜਤਨ ਸ਼ਰਮਾ ਜੀ, ਕੀ ਹਾਲ ਚਾਲ ਆ ਬਾਈ? ਵਧੀਆ ਵੀਰੇ, ਠੀਕ ਠਾਕ ਜਤਨ ਜੀ, ਬਸ ਕਿਰਪਾ ਮਾਲਕ ਦੀ। ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਵੀ ਸਰਬੱਤ ਦਾ ਭਲਾ ਮਹਾਰਾਜ, ਇਹ ਜੰਗ ਵਰਗੀ ਸਥਿਤੀ ਨਾ ਬਣੇ। ਦੇਖੋ, ਜਿਹੜੇ ਮੁਲਕਾਂ 'ਚ ਪਹਿਲਾਂ ਜੰਗਾਂ ਲੱਗੀਆਂ, ਉਹਨਾਂ ਦੇ ਹਾਲਾਤ ਆਪਾਂ ਨੇ ਦੇਖੇ ਨੇ ਬਾਈ ਅੱਜ ਤੱਕ। ਉਹ ਲੋਕ ਵਿਚਾਰੇ ਕਿਵੇਂ, ਹੈ ਨਾ, ਭੁਗਤ ਰਹੇ ਨੇ ਤੇ ਬੜਾ ਬੁਰਾ ਹਾਲ ਹੈ। ਇਹ ਜੰਗ ਜੁੰਗਾਂ 'ਚ ਕੁਛ ਨਹੀਂ ਰੱਖਿਆ ਵਾ। ਵਧੀਆ ਜਤਨ ਜੀ, ਵਧੀਆ। ਤੁਸੀਂ ਦੱਸੋ ਵੀਰੇ? ਠੀਕ ਆ ਵੀਰ ਜੀ। ਜਤਨ ਜੀ, ਤੁਸੀਂ ਸੀਐਮ ਬਣ ਕੇ ਕੀ ਕਰੋਗੇ? ਸੀਐਮ ਬਣ ਕੇ ਕੁਛ ਵੀ ਨਹੀਂ ਹੋਣਾ ਭਰਾਵਾ। ਗੱਲ ਤਾਂ ਸਿਸਟਮ ਨੂੰ ਆ ਸਹੀ ਕਰਨ ਦੀ, ਉਹ ਆ ਬੰਦਿਆਂ ਦੇ ਆਪਣੇ ਹੱਥ ਆ, ਸਰਕਾਰਾਂ ਦੇ ਹੱਥ ਨਹੀਂ ਹੁੰਦਾ ਹੈਗਾ। ਜਦੋਂ ਆਪਾਂ ਇੱਕ ਰੂਲ ਤੋੜਦੇ ਹਾਂ ਨਾ, ਹੈਲਮਟ ਨਹੀਂ ਪਾਉਂਦੇ, ਬੈਲਟ ਨਹੀਂ ਲਾਉਂਦੇ, ਤਾਂ ਸਮਝ ਲਓ ਵੀ ਉੱਥੇ ਆਪਾਂ ਆਪਣੇ ਦੇਸ਼ ਨਾਲ ਗੱਦਾਰੀ ਕਰ ਰਹੇ ਹਾਂ। ਆਪਾਂ ਬਾਹਰਲੇ ਮੁਲਕਾਂ ਦੀਆਂ ਗੱਲਾਂ ਕਰਦੇ ਹਾਂ, ਅਮਰੀਕਾ, ਕੈਨੇਡਾ ਦੀਆਂ, ਵੀ ਉੱਧਰ ਕਾਨੂੰਨ ਆ। ਬਾਈ, ਕਾਨੂੰਨ ਉੱਧਰ ਵੀ ਬੰਦਿਆਂ ਨਾਲ ਏ ਆ। ਉਹ ਲੋਕ ਆਪ ਵੀ ਫੋਲੋ ਕਰਦੇ ਨੇ ਉੱਥੇ। ਇਹ ਤਾਂ ਹੈ ਨਹੀਂ ਵੀ ਹਰੇਕ ਜਗ੍ਹਾ ਹੀ ਉਹਨਾਂ 'ਤੇ ਕੋਈ ਖੜ੍ਹਿਆ, ਹੈ ਨਾ, ਨਾ, ਪਰ ਉਹ ਲੋਕ ਪਿਆਰ ਕਰਦੇ ਨੇ। ਆਪਾਂ ਤਾਂ ਆਪਣੇ ਅੰਦਰੋਂ ਕੂੜਾ ਕੱਢ ਕੇ ਯਾਰ ਬਾਹਰ ਗੇਟ 'ਚ, ਗਲੀ 'ਚ ਕਰ ਦਿੰਦੇ ਹਾਂ, ਹੈ ਨਾ। ਇਹ ਨਹੀਂ ਹੈਗਾ ਵੀ ਡਸਟਬਿਨ 'ਚ ਪਾ ਦਈਏ ਨਾ। ਉਹ ਲੋਕ ਝਾੜੂ ਲਾਇਆ, ਲਿਫਾਫੇ ਲਫੂਫੇ ਚਲੋ ਨਾਲੀ 'ਚ, ਹੈ ਨਾ। ਆਪਾਂ ਤਾਂ ਯਾਰ ਐਡੇ ਘਟੀਆ ਲੋਕ ਹਾਂ। ਆਪਾਂ ਆਪਣੇ ਅੰਦਰ ਅੰਦਰ ਬਸ ਚਾਰ ਦੀਵਾਰੀ ਨੂੰ ਸਾਫ਼ ਸੁਥਰੀ ਰੱਖਦਾ, ਆਪਾਂ ਬਾਹਰ ਆਪਣੀ ਗਲੀ ਨਹੀਂ ਸਾਫ਼ ਸੁਥਰੀ ਰੱਖਦੇ। ਆਪਾਂ ਕਿਹੜੇ ਪਾਸਿਓਂ ਦੇਸ਼ ਭਗਤ ਹੋ ਜਾਵਾਂਗੇ? ਇਕੱਲੀ ਦੇਸ਼ ਭਗਤੀ ਨਾਅਰੇ ਲਾਉਣ ਨਾਲ ਨਹੀਂ ਹੁੰਦੀ ਹੈਗੀ ਵੀ ਜਿੰਦਾਬਾਦ, ਜਿੰਦਾਬਾਦ, ਉਹ ਦੇਸ਼ ਭਗਤੀ ਨਾ, ਦੇਸ਼ ਭਗਤੀ ਉਹ ਆ, ਆਪਣੇ ਉਸ ਧਰਤੀ ਨੂੰ ਪਿਆਰ ਕਰੋ, ਮੁਲਕ ਨੂੰ ਪਿਆਰ ਕਰੋ ਯਾਰ।
ਵਾਤਾਵਰਨ ਨੂੰ ਪਿਆਰ ਕਰੋ, ਹੈ ਨਾ। ਹੁਣ ਆਪਾਂ ਆਪਣੇ ਕਿੰਨੇ ਕੁ ਦਰਖਤ ਲਾਉਂਦੇ ਆ ਬਾਈ? ਕੋਈ ਨਹੀਂ ਲਾਉਂਦਾ ਦਰਖਤ, ਦੜਾ ਦੜ ਵੱਢਣ ਲੱਗੀ ਹੋਈ ਆ ਜਨਤਾ। ਉਹ ਦੇਖ ਲਓ, 400 ਏਕੜ ਜਗ੍ਹਾ, ਹੈ ਨਾ, ਪਿੱਛੇ ਉਹ ਜੰਗਲ ਵੱਢ ਤਾ ਉੱਧਰ ਤਾਮਿਲਨਾਡੂ ਕਿ ਨਹੀਂ ਕਿੱਥੇ, ਕੋਈ ਨਹੀਂ ਬੋਲਿਆ ਹੈਗਾ। ਚਲੋ ਠੀਕ ਆ ਜੀ, ਓਕੇ ਜੀ, ਜਤਨ ਜੀ। ਹਾਂ ਜਤਨ ਬਾਈ, ਦੁਬਈ ਦੇਖ ਲੈ ਕਿੱਡਾ ਵਧੀਆ ਸ਼ਹਿਰ, ਮੁਲਕ ਆ, ਨਾ ਉੱਥੇ ਪਾਣੀ, ਨਾ ਉੱਥੇ ਅਨਾਜ, ਪਰ ਉਹ ਮੁਲਕ ਆਪਣੇ ਮੁਲਕ ਨਾਲੋਂ ਕਿਤੇ ਤਰੱਕੀ 'ਚ ਆ, ਕਿ ਨਹੀਂ? ਕਾਨੂੰਨ ਵੀ ਆ, ਉਹ ਲੋਕ ਕਾਨੂੰਨ ਨੂੰ ਫੋਲੋ ਵੀ ਕਰਾਉਂਦੇ ਨੇ, ਕਰਦੇ ਵੀ ਨੇ ਕਾਨੂੰਨ ਨੂੰ ਫੋਲੋ ਵੀ। ਆਪਾਂ ਜੇ ਹੁਣ ਕਿਸੇ ਕੰਮ ਆਪਾਂ ਬਾਗੇ ਯਾਰ, ਆਪਣਾ ਕੰਮ ਅੱਜ ਨਹੀਂ ਹੁੰਦਾ, 2 ਦਿਨਾਂ ਨੂੰ ਹੋਣ ਵਾਲਾ, ਆਪਾਂ ਆਪ 200-500 ਰੁਪਈਆ ਦੇ ਕੇ ਕਹਾਂਗੇ, ਯਾਰ ਸਾਡਾ ਅੱਜ ਹੀ ਕਰ ਦੇ, ਹੈ ਨਾ। ਜੇ ਆਪਾਂ ਕਹੀਏ ਨਹੀਂ ਵੀ ਕੋਈ ਗੱਲ ਨਹੀਂ, 2 ਦਿਨਾਂ ਨੂੰ ਕਰਾ ਲਾਂਗੇ, ਕੋਈ ਚੱਕਰ ਨਹੀਂ ਹੈਗਾ, ਪਰ 500 ਨਹੀਂ ਦੇਣਾ, ਫਿਰ ਇਹ ਸਿਸਟਮ ਬਣਦਾ ਨਾ। ਆਪਾਂ ਆਪ ਵੀ ਗਲਤ ਆ, ਆਪਾਂ ਕਿਹੜਾ ਸਹੀ ਆ ਸਾਰੇ। ਓਕੇ ਜੀ, ਠੀਕ ਆ ਜੀ, ਫਿਰ ਕਰਦੇ ਆਂ ਲਾਈਵ ਕੱਲ੍ਹ ਨੂੰ ਦੁਬਾਰਾ। ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਪਰਮਾਤਮਾ ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ਣ, ਸਰਬੱਤ ਦਾ ਭਲਾ ਜੀ ਮੰਗਦੇ ਆਂ ਵਾਹਿਗੁਰੂ ਤੋਂ। ਵਾਹਿਗੁਰੂ ਸਤਿਨਾਮ।